ਆਹ ਹੁੰਦੀ ਆ ਦੁਕਾਨਦਾਰੀ ਯਾਰ। ਮੈਂ ਨਾ ਅੱਜ ਆਇਆ, ਵੈਸੇ ਮੈਨੂੰ ਬੰਦੇ ਤੇ ਗੁੱਸਾ ਵੀ ਬਹੁਤ ਆ ਯਾਰ। ਮੈਂ ਆ ਗਿਆ ਟਾਈਮ ਨਾਲ, ਹਜੇ ਤੱਕ ਦੁਕਾਨ ਨਹੀਂ ਖੋਲੀ। ਵੈਸੇ ਸਵੇਰ ਦੇ 8 ਕੁ ਵੱਜੇ ਆ, ਪਰ ਹੈਰਾਨੀ ਦੀ ਗੱਲ ਇਹ ਆ ਵੀ ਮੈਨੂੰ ਲੱਗਿਆ ਕਿ ਮੈਂ ਇਕੱਲਾ ਉਡੀਕਦਾ ਬੰਦੇ ਨੂੰ, ਤੇ ਬੰਦੇ ਨੂੰ ਗਾਹਕ ਬਹੁਤ ਉਡੀਕੀ ਜਾਂਦੇ ਆ ਯਾਰ। ਮੈਂ ਫੋਨ ਕਰਦਾ ਯਾਰ। ਆ ਨਹੀਂ ਆ ਗਿਆ ਯਾਰ, ਆ ਆ ਗਿਆ ਹਨਾ, ਆ ਆ ਗਿਆ ਬਾਈ, ਆ ਆ ਗਿਆ। ਲੈ ਚੱਲ ਸ਼ੁਕਰ ਆ ਯਾਰ, ਆ ਗਿਆ ਟਾਈਮ ਨਾਲ। ਆਜੋ ਜੀ, ਆਜੋ ਮਹਾਰਾਜ, ਆਜੋ। ਦਿੜਬੇ ਆਏ ਆ ਯਾਰ ਸੱਜਣੋ। ਇੱਕ ਗੱਲ ਕਮਾਲ ਦੀ ਆ, ਇੱਕ ਗੱਲ ਵੱਖਰੀ ਆ ਇਹ ਬੰਦੇ ਦੇ ਵਿੱਚ। ਦੁਕਾਨਦਾਰ ਗਾਹਕਾਂ ਨੂੰ ਉਡੀਕਦੇ ਹੁੰਦੇ ਆ, ਇਹਦੇ ਗਾਹਕ ਦੁਕਾਨਦਾਰ ਨੂੰ ਉਡੀਕਦੇ ਆ। ਅਸਲ ਕਾਰਨ ਕੀ ਆ? ਅਸਲ ਕਾਰਨ ਇਹ ਆ ਵੀ ਦਿੜਬੇ ਦੇ ਵਿੱਚ ਇੱਕ ਇਹ ਬੰਦਾ ਜਿਹੜਾ ਇਹ ਕਹਿੰਦਾ ਵੀ ਕੀੜੇ ਮਾਰ ਦਵਾਈ 30% ਤੋਂ 70% ਤੱਕ ਸਸਤੀ ਮਿਲਦੀ ਆ। ਅਸਲ ਦੇ ਵਿੱਚ ਦੁਕਾਨ ਦੇ ਸਾਹਮਣੇ ਧਰਨਾ ਲੱਗਣ ਦੀ ਤਿਆਰੀ ਨਹੀਂ, ਅਸਲ ਦੇ ਵਿੱਚ ਦੁਕਾਨਦਾਰ ਨੂੰ ਉਡੀਕਣ ਦੀ ਤਿਆਰੀ ਆ। ਦੇਖ ਲਓ, ਜਿੰਦੇ ਖੋਲੀ ਜਾਂਦਾ, ਹਜੇ ਮੱਥਾ ਟੇਕਣਾ, ਧੂਫ ਕਰਨੀ ਆ। ਆਹ ਦੋ ਬੰਦੇ ਹੋਰ ਆ ਗਏ, ਲੈ ਲੈ ਐਵੇਂ ਆਈ ਜਾਂਦੇ ਆ। ਤੁਸੀਂ ਇਹ ਦੇਖ ਲਓ। ਕਰਦੇ ਆ ਗੱਲਬਾਤ ਆਪਾਂ ਬੰਦੇ ਦਾ, ਕਰਦੇ ਆ ਸਵਾਗਤ। ਚਲੋ ਵੀ ਟੇਕ ਲੈਣ ਦੇ ਹਜੇ ਮੱਥਾ। ਲੈ ਵੀ ਛੱਡ ਬਾਈ ਪੱਖਾ ਪੁੱਖਾ, ਗਰਮੀ ਬਹੁਤ ਹੋਈ ਪਈ ਆ। ਲੈ ਵੀ ਸੱਜਣਾ, ਪਹਿਲਾਂ ਤਾਂ ਮੈਨੂੰ ਐਉਂ ਦੱਸ, ਆਜੋ ਬਾਈ ਅੰਦਰ ਆਜੋ ਯਾਰ, ਤੁਸੀਂ ਸਾਰੇ ਧੁੱਪੇ ਨਾ ਖੜੋ, ਆਜੋ ਆਜੋ ਭਰਾ, ਆਜੋ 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 ਆਜੋ। ਯਾਰ ਤੈਨੂੰ ਗਾਹਕ ਉਡੀਕਦੇ ਆ, ਲੋਕ ਦੁਕਾਨਾਂ ਵਾਲੇ ਗਾਹਕਾਂ ਨੂੰ ਉਡੀਕਦੇ ਹੁੰਦੇ ਆ, ਇਹਦੇ ਪਿੱਛੇ ਕਾਰਨ ਕੀ ਹੈ ਇਹਦਾ ਪਿਛਲਾ?
ਇਹਦਾ ਜੀ ਸਾਡਾ ਪਿਆਰ ਹੈ ਇਹਨਾਂ ਨਾਲ ਤੇ ਸਾਡੀ ਕੁਆਲਿਟੀ ਹੈ, ਸਾਡੀ ਦਵਾਈ ਦੀ ਕੁਆਲਿਟੀ ਹੈ। ਬਾਈ ਜਿੱਥੋਂ ਜਿਹੜਾ ਸਾਥੋਂ ਬਾਈਆਂ ਦਾ ਪਿਆਰ ਹੈ, ਜਿਹੜਾ ਸਾਥੋਂ ਕੇਰਾਂ ਦਵਾਈ ਲੈ ਗਿਆ ਉਹ ਸਾਥੋਂ ਹੀ ਲਿਜਾਊਗਾ, ਚਾਹੇ ਅਸੀਂ ਘੰਟਾ ਲੇਟ ਆਈਏ, ਚਾਹੇ 2 ਘੰਟੇ ਲੇਟ ਆਈਏ, ਚਾਹੇ ਉਹਨਾਂ ਨੂੰ ਸਾਡੀ ਵੇਟ ਕਰਨੀ ਪਵੇ।
ਠੀਕ ਆ।
ਹਾਂ, ਉਹ ਸਾਥੋਂ ਹੀ ਦਵਾਈ ਲੈ ਕੇ ਜਾਊ।
ਤੇ ਉਹੋ ਜਿਹਾ ਆਥਣੇ ਲੇਟ ਕਰਾਉਂਦੇ ਹੋਣਗੇ ਜੇ ਜਾਂ ਤੂੰ ਸੁਬਾਹ ਇੰਤਜ਼ਾਰ ਕਰਾਉਣਾ।
ਹਾਂ, ਆਥਣੇ ਮੈਨੂੰ 9 ਵਜੇ ਆਉਂਦੇ ਨੇ ਜੀ, ਘਰੇ ਵੀ ਗਾਲਾਂ ਦਿੰਦੇ ਨੇ ਵੀ ਸੁਨੇਹਾ ਆ ਜਾਇਆ ਕਰ। ਆਥਣੇ 9 ਵਜੇ ਤੋਂ ਪਹਿਲਾਂ ਅਸੀਂ ਜਾਂਦੇ ਨਹੀਂ, ਹੁਣ ਸੀਜ਼ਨ ਚੱਲ ਪਿਆ ਜੀ, 9, 9:30 ਸਾਨੂੰ ਉਰੇ ਦੁਕਾਨ ਤੇ ਵੱਜ ਜਾਂਦੇ ਨੇ।
ਹੂੰ, ਵਾਹ।
ਜਿਹੇ ਜਿਹਾ ਅਸੀਂ ਸਵੇਰੇ ਲੇਟ ਹੁੰਦੇ ਆ, ਉਹੇ ਜਿਹਾ ਸ਼ਾਮ ਨੂੰ ਅਸੀਂ ਲੇਟ ਜਾਂਦੇ ਹਾਂ।
ਤੇ ਇੱਕ ਗੱਲ ਮੈਨੂੰ ਐਉਂ ਦੱਸ ਵੀ ਯਾਰ, ਜਦੋਂ ਆਪਾਂ ਪਿਛਲੀ ਵਾਰ ਵੀਡੀਓ ਕੀਤੀ ਸੀ ਨਾ, ਉਦੋਂ ਬਾਹਲੇ ਬੰਦੇ ਕਹਿੰਦੇ ਸੀ ਯਾਰ ਵੀ ਰੇਟ ਨਹੀਂ ਦੱਸਦੇ, ਵੀ ਵੀਡੀਓ 'ਚ ਰੇਟ ਨਹੀਂ ਦੱਸਦੇ। ਵੈਸੇ ਮੈਨੂੰ ਇਸ ਗੱਲ ਦਾ ਕਾਰਨ ਤਾਂ ਪਤਾ ਹੈ, ਪਰ ਫਿਰ ਵੀ ਤੇਰੇ ਹਿਸਾਬ ਨਾਲ ਕਾਹਤੋਂ ਨਹੀਂ ਦੱਸਦੇ?
ਠੀਕ ਹੈ ਜੀ। ਉਹ ਪਤਾ ਕੀ ਹੈ, ਫਾਰਮਰ ਨੂੰ ਇਹ ਚੀਜ਼ ਦਾ ਨਹੀਂ ਪਤਾ ਜੀ।
ਹੂੰ
ਆਪਾਂ ਦੇਖੋ ਜੀ, ਦੁਕਾਨਦਾਰ ਹੋਰ ਦੁਕਾਨਾਂ ਵੀ ਨੇ ਹਨਾ, ਉਹਨਾਂ ਦੀਆਂ ਉਧਾਰ ਦੀਆਂ ਦੁਕਾਨਦਾਰੀਆਂ ਨੇ ਜੀ। ਕਿਸੇ ਨੇ ਸਾਲ ਬਾਅਦ ਪੈਸੇ ਦੇਣੇ ਹੁੰਦੇ ਨੇ, ਕਿਸੇ ਨੇ 6 ਮਹੀਨਿਆਂ ਬਾਅਦ ਪੈਸੇ ਦੇਣੇ ਹੁੰਦੇ।
ਹੂੰ ਹੂੰ
ਰੇਟ ਆਪਾਂ ਤਾਂ ਨਹੀਂ ਦੱਸ ਸਕਦੇ, ਫਿਰ ਅਗਲਾ ਕਹਿੰਦਾ ਵੀ ਤੂੰ ਉਧਾਰ ਵਾਲਾ ਰੇਟ ਕੈਸ਼ ਚ ਲਾ, ਕੈਸ਼ ਵਾਲਾ ਰੇਟ ਉਧਾਰ ਚ ਲਾ।
ਹੂੰ ਹੂੰ
ਉਹ ਫਿਰ ਉੱਥੇ ਫਰਕ ਪੈ ਜਾਂਦਾ। ਅਸੀਂ ਦੂਜੇ ਦੁਕਾਨਦਾਰਾਂ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਵੀ ਅਗਲੇ ਦੀ ਦੁਕਾਨਦਾਰੀ ਹੈ ਦੇਖੋ ਜੀ ਸਾਰਿਆਂ ਦੀ ਹਨਾ, ਵੀ ਆਪਾਂ ਕਿਸੇ ਨੂੰ ਆਪਾਂ ਖਰਾਬ ਨਹੀਂ ਕਰਨਾ ਚਾਹੁੰਦੇ, ਇਹ ਦੇਖਣਾ ਪੈਂਦਾ।
ਯਾਰ ਹੁਣ ਹੂੰ ਹੂੰ ਹੁਣ ਬਾਈ ਦੇਖੋ ਉਧਾਰ ਵਾਲੇ ਨੇ ਹੁਣ ਵੇਚੀ, ਉਹਦੇ 6 ਮਹੀਨਿਆਂ ਨੂੰ ਪੈਸੇ ਆਉਣੇ ਆ, ਠੀਕ ਆ ਕਿ ਨਹੀਂ?
ਹਾਂਜੀ, ਹਾਂ ਬਿਲਕੁਲ ਜੀ।
ਹੁਣ ਨਗਦ ਵਾਲੇ ਨੇ ਹੁਣ ਵੇਚੀ, ਉਹਨੇ ਅੱਜ ਹੀ ਹੋਰ ਮੰਗਾ ਲਈ, ਉਹ ਵੇਚ ਲਈ, ਅੱਜ ਹੀ ਹੋਰ ਮੰਗਾ ਲਈ, ਉਹ ਵੇਚ ਲਈ, ਅੱਜ ਹੀ ਹੋਰ ਮੰਗਾ ਲਈ, ਉਹ ਵੇਚ ਲਈ, ਅੱਜ ਹੀ ਹੋਰ ਮੰਗਾ ਲਈ, ਉਹ ਵੇਚ ਲਈ।
ਹਾਂ, ਅੱਜ ਬਿਲਕੁਲ ਜੀ,
ਉਹਨੇ 6 ਮਹੀਨਿਆਂ 'ਚ ਕਮਾਤੀਆਂ 6 ਦਵਾਈਆਂ।
6 ਦਵਾਈਆਂ।
ਉਹਨੇ ਜੇ ਇਹਦੇ ਚੋਂ 5 ਕਮਾਏ, ਇਹ ਚੋਂ 5 ਕਮਾਏ, ਇਹ ਚੋਂ 5 ਕਮਾਏ, ਇਹ ਚੋਂ 5 ਕਮਾਏ, ਇਹ ਚੋਂ 5 ਕਮਾਏ, ਉਹਦੇ ਤਾਂ ਫੇਰ ਵੀ ਕਿੰਨੇ 5 ਬਣ ਗਏ।
ਹਾਂਜੀ,
ਹੁਣ ਉਧਾਰ ਵਾਲਾ ਵੀਰੇ ਤੁਹਾਨੂੰ ਉਹ ਰੇਟ ਕਿਵੇਂ ਦੇ ਦੇਵੇ?
ਫਰਕ ਪੈਂਦੀ ਹੈ ਜੀ ਉਹ ਗੱਲ ਦਾ।
ਠੀਕ ਆ ਨਾ? ਤਾਂ ਉਹ ਨੈਚੁਰਲ ਗੱਲ ਆ ਕਿ ਉਧਾਰ ਵਾਲੇ ਤੋਂ ਤੁਹਾਨੂੰ ਉਹ ਰੇਟ ਨਹੀਂ ਮਿਲ ਸਕਦਾ ਜਿਹੜਾ ਨਗਦ ਵਾਲੇ ਨੇ ਦੇ ਦੇਣਾ।
ਨਹੀਂ ਦੇ ਦੇਣਾ।
ਪਰ ਇੱਕ ਗੱਲ ਹੋਰ ਆ ਪ੍ਰੇਮ, ਦੂਜੇ ਦੁਕਾਨਦਾਰ ਨੇ ਵੀ ਆਪਦਾ ਚੰਮ ਬਚਾਉਣਾ, ਉਹ ਕਹਿੰਦੇ ਪ੍ਰੇਮ ਤਾਂ ਨਕਲੀ ਦਵਾਈਆਂ ਵੇਚਦਾ।
ਹਾਂ ਹਾਂ, ਇਹ ਹੁੰਦੀ ਹੈ, ਸਾਡੇ ਲਈ ਵੀ ਹੁੰਦੀ ਹੈ। ਦੇਖੋ ਫਾਰਮਰ ਨੂੰ ਜਦੋਂ ਅਸੀਂ ਰੇਟ ਦਾ ਸਾਡਾ ਬਹੁਤ ਵੇਰੀਏਸ਼ਨ 50-50% ਦਾ ਵੇਰੀਏਸ਼ਨ ਪੈ ਜਾਂਦਾ, ਅੱਧੋ ਅੱਧ ਦਾ ਕਹਿ ਲਓ।
ਹਾਂ ਹਾਂ
ਅਗਲਾ ਕਹਿੰਦਾ ਉਹਦਾ ਜੀ ਡੁਪਲੀਕੇਟ ਹੈ। ਜਾਂ ਤਾਂ ਜੀ ਡੁਪਲੀਕੇਟ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਸਾਬਤ ਕਰੋ, ਫਾਰਮਰ ਸਾਬਤ ਕਰਦੇ, ਜਾਂ ਜਿਹੜਾ ਦੁਕਾਨਦਾਰ ਕਹਿੰਦਾ ਉਹਨੂੰ ਜਾ ਕੇ ਸ਼ੀਸ਼ੀ ਆ, ਸ਼ੀਸ਼ੀ ਆ ਕੋਰਾਜਨ ਜੀ, ਉਹਨੂੰ ਜਾ ਕੇ ਫੜਾ ਦਿਓ ਵੀ ਇਹਦੀ ਸਾਨੂੰ ਵੈਰੀਫਿਕੇਸ਼ਨ ਕਰਾ ਵੀ ਇਹ ਨਕਲੀ ਹੈ, ਸਾਨੂੰ ਕਲੀਅਰ ਤਾਂ ਹੋਵੇ ਵੀ ਇਹ ਨਕਲੀ ਹੈ।
ਹੂੰ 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 ਹੂੰ
ਕਹਿਣ ਨਾਲ ਤਾਂ ਨਹੀਂ ਨਕਲੀ ਹੁੰਦਾ ਨਾ। ਉਹ ਜੋ ਉਹਦਾ ਖਰਚਾ ਆਊਗਾ ਔਰ ਜੋ ਮੈਥੋਂ ਉਦੋਂ ਬਾਅਦ ਉਹਨੂੰ ਮੂੰਹ ਮੰਗਿਆ ਨਿਹਮ,
ਹੂੰ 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 ਚਲੋ ਫੇਰ ਵੀ ਇੱਕ ਚੀਜ਼ ਦਾ ਕਿਸੇ ਦਾ ਇੱਕ ਦਾ ਇੱਕ ABC ਇੱਕ ਦਾ ਰੇਟ ਦੱਸ ਦਿਓ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਕੀ ਕੀ ਭਾਅ ਦਿੰਦਾ।
ਸਮਝ ਗਏ ਜੀ। ਹੁਣ ਜਿਵੇਂ ਹੁਣ ਇਹ ਕੋਰਾ ਬਾਈ ਨੇ, ਇਹ ਕੋਰਾਜਨ ਹੈ ਜੀ, 30 ml ਦੀ ਸ਼ੀਸ਼ੀ ਹੈ।
ਹਾਂ
ਇਹ ਆਪਾਂ 270 ਰੁਪਈਆਂ ਦੀ ਸ਼ੀਸ਼ੀ ਦਿੰਦੇ ਹਾਂ ਬਾਈ ਨੇਮ ਦੀ।
ਠੀਕ ਹੈ ਜੀ, ਬਾਏ ਨੇਮ FMC ਦੀ ਕੋਰਾਜਨ।
ਹਾਂ, FMC ਦੀ ਕੋਰਾਜਨ।
ਹਾਂ
ਅਦਰ ਕੰਪਨੀਆਂ ਦੀ ਕੋਰਾਜਨ ਹੈ ਜਿਹੜੀ ਹੋਰ ABCD ਜਿਹੜੀ ਆ ਗਈਆਂ, ਉਹਨਾਂ ਦਾ ਰੇਟ ਹੈਗਾ 150 ml ਦਾ ਰੇਟ ਹੋਊਗਾ ਜੀ ਆਪਣਾ 300 ਰੁਪਏ, 150 ml ਅਦਰ ਕੰਪਨੀਆਂ ਦਾ, ਜਿਹੜੀ ਮਰਜ਼ੀ ਲੈ ਲਓ ਹੋਰ ਇਹ ਤੋਂ ਬਿਨਾਂ, ਉਹਨਾਂ ਦਾ 300 ਹੈ, ਇਹਦਾ ਕੱਲਾ 270 30 ml ਚ ਹੈ।
ਹੂੰ ਹਾਂ ਠੀਕ ਹੂੰ ਠੀਕ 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 ਹੈ ਜੀ, ਠੀਕ ਆ।
ਹਾਂਜੀ
ਤੇ ਇੱਕ ਯਾਰ ਤੇਰਾ ਉਹ ਲਿਖ ਕੇ ਲਾਇਆ ਹੋਇਆ ਵੀ ਝੰਡਾ ਰੋਗ ਦਾ ਪੱਕਾ ਇਲਾਜ ਆ, ਉਹ ਕੀ ਆ? ਬਾਸਮਤੀ ਜ਼ਿਆਦਾ ਆਉਂਦਾ ਝੰਡਾ ਰੋਗ।
ਹਾਂ, ਬਾਸਮਤੀ ਜੀ ਦੇਖੋ ਜਿਹੜੇ ਲੋਕਾਂ ਲਾਉਂਦੇ ਨੇ, ਬਹੁਤ ਲੋਕ ਬਾਸਮਤੀ ਨੂੰ ਝੰਡੇ ਰੋਗ ਤੋਂ ਡਰਦੀ ਨਹੀਂ ਲਾਉਂਦੇ, ਹੋਰ ਕੋਈ ਡਰ ਨਹੀਂ ਉਹਨਾਂ ਨੂੰ, ਰੇਟ ਦਾ ਕੋਈ ਡਰ ਨਹੀਂ।
ਹੂੰ
ਉਹ ਕਹਿੰਦੇ ਨੇ ਵੀ ਚਲੋ ਦੂਜੀ ਜੀਰੀ ਜਿੰਨੀ ਤਾਂ ਹੋਏ ਜਾਣੀ ਹੈ, ਪਰ ਉਹ ਝੰਡੇ ਰੋਗ ਤੋਂ ਡਰਦੇ ਨੇ ਵੀ ਝੰਡਾ ਰੋਗ ਯਾਰ ਮਾਰ ਦਿੰਦਾ ਹੈ।
ਹੂੰ ਹੂੰ ਹੂੰ
ਹਰੇਕ ਦੁਕਾਨਦਾਰ ਤੋਂ ਦੇਖੋ ਜੀ ਨਹੀਂ ਰੁਕਦਾ, ਕਈ ਵਾਰੀ ਕਿਸੇ ਦੇ ਸਮਝ 'ਚ ਨਹੀਂ ਆਉਂਦਾ, ਅੱਕ ਜਾਂਦਾ ਦਵਾਈਆਂ ਪਾ ਪਾ ਜ਼ਿਮੀਂਦਾਰ ਜੀ।
ਹੂੰ ਹੂੰ
ਪਰ ਸਾਡੇ ਲਵੇ ਆਓ, ਅਸੀਂ ਤੁਹਾਨੂੰ 100% ਅਸੀਂ ਲਿਖ ਕੇ ਵੀ ਲਾਇਆ, 100% ਗਰੰਟੀ ਨਾਲ ਝੰਡੇ ਰੋਗ ਦੀ ਦਵਾਈ ਦੇਵਾਂਗੇ।
ਅੱਛਾ,
ਹਾਂ, ਤੁਹਾਡੇ ਝੰਡਾ ਰੋਗ ਨਹੀਂ ਨਿਕਲੂਗਾ ਜੀ।
ਬਾਹਲੀ ਵੱਡੀ ਗੱਲ ਕਹਿਤੀ ਤੁਸੀਂ ਇਹ।
ਹਾਂ, ਡਰਨ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਬਾਸਮਤੀ ਲਾ ਲਈ ਸਾਡਾ ਝੰਡਾ ਰੋਗ, ਉਹ 'ਚ ਦੋ ਚਾਰ ਗੱਲਾਂ ਹੈਗੀਆਂ ਨੇ, ਉਹਦਾ ਤੁਹਾਨੂੰ ਪਰਹੇਜ਼ ਕਰਨਾ ਪਊਗਾ।
ਹੂੰ ਹੂੰ ਹੂੰ
ਉਹ ਤੁਸੀਂ ਆਓਗੇ ਜਦੋਂ ਅਸੀਂ ਤੁਹਾਨੂੰ ਉਰੇ ਸਮਝਾ ਕੇ ਤੋਰਾਂਗੇ।
ਠੀਕ ਹੈ ਜੀ।
ਹਾਂ
ਤੇ ਇਸ ਵਕਤ ਹੁਣ ਝੋਨੇ ਦੇ ਕੱਖਾਂ ਵਾਲੀਆਂ ਰੈਬਟ
ਹਾਂਜੀ, ਹਾਂ, ਜਿਵੇਂ ਰਿਫਟ ਵਾਲਾ ਟੈਕਨੀਕਲ ਚੱਲ ਰਿਹਾ ਜੀ ਸਾਰਾ, ਇਹ ਆਪਣੇ ਲਈ ਬਹੁਤ, ਮੰਨ ਲਓ ਜੀ ਸਾਰੇ ਪੰਜਾਬ 'ਚ ਟਰਾਈ ਮਾਰ ਕੇ ਆ ਜਿਓ, ਜੇ ਤੁਹਾਨੂੰ ਰੇਟ ਮੰਨ ਲਓ ਨਾ ਪੜਤਾ ਲੱਗੇ ਤਾਂ ਤੁਹਾਨੂੰ ਕਿਰਾਇਆ ਦੇ ਕੇ ਮੋੜਾਂਗੇ ਬੱਸ ਦਾ, ਚਾਹ ਪਾਣੀ ਪਿਲਾ ਕੇ ਦੇਵਾਂਗੇ।
ਰੈਬਟ ਪਈ ਆ। ਹਾਂ। ਹੂੰ ਹੂੰ
ਠੀਕ ਹੈ ਜੀ।
ਕਹਿੰਦਾ ਵੀ ਸਾਰੇ ਪੰਜਾਬ 'ਚ ਟਰਾਈ।
ਹਾਂ, ਰੋਟੀ ਖਵਾ ਕੇ ਤੋਰਾਂਗੇ ਤੁਹਾਨੂੰ। ਕੋਈ ਸੀ ਸਦੇਹਾ ਚੱਲਦੇ ਹੋ ਵੀ ਭੁੱਖੇ ਮਰ ਗਏ, ਰੋਟੀ ਪਾਣੀ ਤੁਹਾਨੂੰ ਜਮਾਂ ਐਨ ਫੁੱਲ ਸੇਵਾ ਕਰਾਂਗੇ ਤੇ ਕਿਰਾਇਆ ਦੇਵਾਂਗੇ ਤੁਹਾਨੂੰ ਆਉਣ ਜਾਣ ਦਾ ਖਰਚਾ ਲੈ ਕੇ ਵਾਪਸ, ਰੇਟ ਪਸੰਦ ਨਾ ਆਇਆ।
ਹੂੰ ਵੀ ਜੇ ਰੇਟ ਪਸੰਦ ਨਾ ਆਇਆ। ਮੇਰੇ ਹਿਸਾਬ ਨਾਲ ਵੀਡੀਓ ਬੰਦ ਕਰ ਦਈਏ, ਇਦੂੰ ਵੱਡੀ ਗੱਲ ਕੋਈ ਹੋ ਨਹੀਂ ਸਕਦੀ। ਗਾਹਕਾਂ ਨੂੰ ਪੁੱਛ ਲਈਏ, ਕੱਲਾ ਕਿਰਾਇਆ ਦੇਣ ਦਾ ਵਾਅਦਾ ਹੀ ਕਰਦਾ ਕਿ ਕਿਰਾਇਆ ਕਿਸੇ ਨੂੰ ਦਿੱਤਾ ਵੀ ਆ ਕਿ ਕਿਸੇ ਨੂੰ ਲੈਣ ਦੀ ਲੋੜ ਨਹੀਂ ਪਈ ਕਿਰਾਇਆ।
ਹਾਂ,
ਕਿਉਂ ਵੀ ਨੌਜਵਾਨੋ, ਕੌਣ ਆ ਜਿਹੜਾ ਬੋਲ ਸਕਦਾ ਕੈਮਰੇ ਤੇ ਦੱਸ ਸਕਦਾ? ਆਹ ਬਾਈ ਦੱਸ ਦੂਗਾ। ਹਾਂ, ਇੱਧਰ ਮੂਹਰੇ ਹੀ ਬੈਠਾ ਬਾਈ। ਕਿਹੜਾ ਪਿੰਡ ਆ
ਪਿੰਡ ਜਨਾਲ ਬਾਈ।
ਤੇ ਕਿਵੇਂ ਆ ਇਹ ਬੰਦਿਆਂ ਦਾ ਬਿਹੇਵੀਅਰ, ਕਿਵੇਂ ਆ, ਕਿਸ ਤਰ੍ਹਾਂ ਦਾ, ਦਵਾਈ ਕਿਵੇਂ ਕੰਮ ਕਰਦੀ ਆ, ਕਿੰਨਾ ਕਿੰਨਾ ਦਾ ਵਧੀਆ ਹੈਗਾ, ਸਰਵਿਸ ਕਿੰਨੀ ਕੁ ਵਧੀਆ ਹੈ?
ਬਾਈ ਜੀ, ਮੈਨੂੰ ਇਹਨਾਂ ਤੋਂ 5 ਸਾਲ ਹੋ ਗਏ ਦਵਾਈ ਲੈਂਦਿਆਂ ਨੂੰ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ।
ਹੂੰ
ਸਾਰੇ ਅਸੀਂ ਨੇ ਬਾਜ਼ਾਰਾਂ 'ਚ ਸਾਰੇ ਕਿਤੇ ਟਰਾਈਆਂ ਮਾਰ ਕੇ ਐਂਡ 'ਤੇ ਆ ਕੇ ਅਸੀਂ ਇੱਥੇ ਆ ਕੇ ਖੜ੍ਹ ਗਏ ਵੀ ਇੱਦੂ ਉੱਤੇ ਹੋਰ ਬੰਦਾ ਨਹੀਂ ਦੇ ਸਕਦਾ, ਨਾ ਇੱਦੂ ਘੱਟ ਰੇਟ ਦੇ ਸਕਦਾ, ਨਾ ਇੱਦੂ ਵਧੀਆ ਕੋਈ ਕੁਆਲਿਟੀ ਦੇ ਸਕਦਾ।
ਹੂੰ ਹੂੰ ਵਧੀਆ।
ਅਸੀਂ ਮੁੱਛਲ ਵੀ ਲਾਉਂਦੇ ਹਾਂ, ਮਤਲਬ ਮੁੱਛਲ 'ਚ ਐਂ ਵੀ ਬਹੁਤ ਦਵਾਈਆਂ ਵਧੀਆ ਵਧੀਆ ਵਰਤਣੀਆਂ ਪੈਂਦੀਆਂ ਨੇ, ਕਿਉਂਕਿ ਉਹ 'ਚ ਝੰਡਾ ਰੋਗ, ਉਹ 'ਚ ਕੰਡੀ ਰੋਗ, ਬਹੁਤ ਪ੍ਰੋਬਲਮ ਆਉਂਦੀਆਂ ਨੇ।
ਹੂੰ ਹੂੰ ਹੂੰ
ਪਰ ਜਦੋਂ ਦੇ ਅਸੀਂ ਇਹਨਾਂ ਦਵਾਈ ਲੈਣ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਸਾਨੂੰ।
ਠੀਕ ਹੈ।
ਹਾਂ।
ਕਿਉਂ ਵੀ ਬਾਈ ਇਸੇ ਵਾਲਾ ਬਿਆਨ ਹੀ ਕਾਪੀ ਪੇਸਟ ਕਰ ਦਈਏ ਜਾਂ ਇਹਦੇ ਕੋਈ ਮਾੜਾ ਮੋਟਾ ਕੋਈ ਉਲਟ ਵੀ ਗੱਲ ਕਰਨੀ ਆ?
ਇਹਨਾਂ ਦੇ ਜੀ, ਇਹਨਾਂ ਦੇ ਬਹੁਤ ਇਹਨਾਂ
ਲਓ ਦੱਸੋ।
ਨਹੀਂ ਸਰ, ਬਿਲਕੁਲ ਜੀ,
ਇੱਧਰ ਜੀ।
ਸਹੀ ਆ?
ਬਿਲਕੁਲ ਸਹੀ ਹੈ ਜੀ।
ਸਹੀ ਰੇਟ ਆ?
ਬਿਲਕੁਲ ਇੱਕ ਨੰਬਰ ਹੈ ਜੀ ਕੰਮ ਸਾਰਾ।
ਖੁਸ਼ ਆ ਤੁਸੀਂ?
ਬਿਲਕੁਲ ਜੀ, ਬਿਲਕੁਲ।
ਹੋਰ ਕੋਈ ਨੌਜਵਾਨ ਹੈਗਾ ਜੀ? ਹਾਂਜੀ ਹਾਂਜੀ ਹਾਂਜੀ। ਵੱਡੇ ਬਾਈ ਦੱਸੋ ਬਾਈ, ਇਹਨਾਂ ਬਾਰੇ ਕੀ ਵਿਚਾਰ ਆ ਤੁਹਾਡਾ?
ਅਸੀਂ ਝੰਡੇ ਰੋਗ ਦੀ ਦਵਾਈ ਲੈ ਗਏ ਤੇ ਜੀ।
ਅੱਛਾ ਜੀ।
ਮੁੱਛਲ ਝੰਡਾ ਰੋਗ ਹੋ ਗਿਆ ਤੀ, ਉੱਥੋਂ ਦਵਾਈ ਲੈ ਗਏ ਅਸੀਂ, ਉਹ ਬਿਲਕੁਲ ਰੁਕ ਗਿਆ।
ਅੱਛਾ ਜੀ। ਇਹ ਝੰਡਾ ਰੋਗ ਲੋਕ ਰੁਕ ਗਿਆ?
ਹਾਂ ਜੀ, ਰੁਕ ਗਿਆ ਬਿਲਕੁਲ। ਫਿਰ ਇੱਕ ਪਛੇਤੀ ਘੇਰੀ ਤੀ, ਉਹ 'ਚ ਪਹਿਲਾਂ ਹੈ ਨਹੀਂ ਤੇ ਉਹ 'ਚ ਪਾਤੀ ਮੈਂ ਜੀ ਦਵਾਈ, ਉਹ 'ਚ ਨਹੀਂ ਲਿਕੜਿਆ, ਉਹ 'ਚ ਹੋਇਆ ਨਹੀਂ।
ਜੀ ਜੀ ਜੀ। ਉਹਦੇ 'ਚ ਹੋਇਆ ਹੀ ਨਹੀਂ।
ਅੱਜ ਦੇਖ ਕੇ ਆਇਆ, ਦੋ ਪੇਡੇ ਨੇ ਕੇਰੀ 'ਚ ਉਹ 'ਚ।
ਸਹੀ ਆ।
ਹਾਂ ਜੀ, ਨਹੀਂ ਦਵਾਈ ਬਹੁਤ ਵਧੀਆ ਰਿਜ਼ਲਟ।
ਮਤਲਬ ਬੰਦੇ ਨੂੰ ਤਜਰਬਾ ਵੀ ਆ, ਕੱਲੀ ਦਵਾਈ ਨਹੀਂ, ਤਜਰਬਾ ਵੀ ਹੈਗਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਹਾਂ ਹਾਂ।
ਦਵਾਈ ਤਾਂ ਹੋ ਸਕਦਾ ਹੋਰ ਵੀ ਕਿਸੇ ਕੋਲੇ ਪਈ ਹੋਵੇ ਉਸ ਤਰ੍ਹਾਂ ਦੀ, ਹੈ ਨਾ?
ਜਾਂਦੇ ਨਹੀਂ, ਜੇ ਕੋਈ ਐਸੀ ਵੈਸੀ ਹੋ ਜੇ ਜਾਂਦੇ ਨੇ ਜੀ ਫੋਨ ਤੇ, ਉੱਥੇ ਹੀ ਜਾਣਗੇ, ਉੱਥੇ ਹੀ ਦੱਸਣਗੇ।
ਹੂੰ ਹੂੰ
ਪਰ ਇਹ ਗੱਲ ਠੀਕ ਹੈ ਇਹਨਾਂ ਦੀ, ਗੌਰ ਜ਼ਰੂਰ ਰੱਖਣੀ ਚਾਹੀਦੀ।
ਸਹੀ ਹੈ।
ਹਾਂ।
ਕਿਉਂ ਵੀ ਨੌਜਵਾਨੋ, ਸਹੀ ਆ ਨਾ ਕੰਮ? ਤੇ ਪ੍ਰੇਮ, ਜਿਹੜੀ ਆਪਾਂ ਗੱਲ ਕਰਦੇ ਸੀਗੇ ਵੀ ਮਤਲਬ ਰੀਜਨਲ ਦੀ, ਡੁਪਲੀਕੇਟ ਦੀ, ਜਿਵੇਂ ਤੁਹਾਡੇ ਬਾਰੇ ਵੀ ਕਿਸੇ ਬੰਦੇ ਕਹਿ ਦਿੰਦੇ ਆ ਕਿ ਜੀ ਉਹ ਤਾਂ ਗਲਤ ਵੇਚਦਾ ਜਾਂ ਕਿਵੇਂ ਆ, ਅਸਲ ਦੇ ਵਿੱਚ ਸਹੀ ਤੇ ਗਲਤ ਦੀ ਪਛਾਣ ਜ਼ਿਮੀਂਦਾਰ ਕਿਵੇਂ ਕਰ ਸਕਦਾ ਹੁੰਦਾ? ਕਿਸੇ ਵੀ ਇੱਕ ABC company ਦੀ ਕਿਸੇ ਦੀ ਵੀ ਜਾਣਕਾਰੀ ਦੇ ਦਿਓ।
ਹਾਂਜੀ, ਮੰਨ ਲਓ ਦੇਖੋ ਆਪਾਂ ਵੀਡੀਓ ਬਣਾਉਂਦੇ ਆ ਜੀ, ਵੀਡੀਓ ਥੱਲੇ ਕਮੈਂਟ ਆਉਂਦੇ ਨੇ ਹਨਾ, ਉਹ ਜਿੰਨੇ ਗਲਤ ਕਮੈਂਟ ਆਉਂਦੇ ਨੇ ਲਗਭਗ ਸਾਰੇ ਦੁਕਾਨਦਾਰਾਂ ਦੇ ਹੁੰਦੇ ਨੇ। ਉਹ ਆਪਾਂ ਮੈਂ ਗਰੰਟੀ ਨਾਲ ਕਹਿ ਸਕਦਾ ਵੀ ਉਹ ਦੁਕਾਨਦਾਰਾਂ ਦੇ ਹੁੰਦੇ ਨੇ। ਸਾਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਫਲਾਣੇ ਦੁਕਾਨਦਾਰ ਨੇ ਮਰਵਾਇਆ ਫਲਾਣੇ। ਅਸੀਂ ਕਈ ਬੰਦਿਆਂ ਨੂੰ ਫੋਨ ਵੀ ਕਰਕੇ ਪੁੱਛਿਆ ਵੀ ਯਾਰ ਤੂੰ ਕਮੈਂਟ ਮਾਰਿਆ ਵੀ ਤੇਰਾ ਸੀ ਮਾੜਾ ਦੱਸੋ, ਵੀ ਸਾਡੇ 'ਚ ਗਲਤੀ ਦੱਸੋ ਕੀ ਹੈ। ਉਹ ਕਹਿੰਦਾ ਯਾਰ ਵੀ ਮੈਂ ਫਲਾਣੀ ਦੁਕਾਨ ਤੇ ਬੈਠਾ ਸੀ, ਉਹਨੇ ਮੋਬਾਈਲ ਫੜ ਕੇ ਕਮੈਂਟ ਮਾਰਤਾ।
ਹੂੰ ਹੂੰ
ਤੇ ਉਦੋਂ ਬਾਅਦ ਨਕਲੀ ਅਸਲੀ ਦੀ, ਜਿਹੜੇ ਦੁਕਾਨਦਾਰ ਕਹਿੰਦੇ ਨੇ ਨਕਲੀ ਅਸਲੀ, ਅਸੀਂ ਦੇਖੋ ਕਿਸੇ ਨੂੰ ਬੁੱਧੂ ਨਹੀਂ ਬਣਾਉਂਦੇ ਜੀ ਜ਼ਿਮੀਂਦਾਰ ਨੂੰ, ਅਸੀਂ ਸਹੀ ਸਪਸ਼ਟ ਗੱਲ ਦੱਸ ਕੇ ਤੋਰਦੇ ਆਂ ਵੀ ਆਹ ਗੱਲ ਐਵੇਂ ਹੈ, ਘੱਟ ਖਰਚਾ ਕਰਾਉਂਦੇ ਆ। ਜਿਵੇਂ ਹੁਣ ਲੋਕਲ 'ਚ ਕੋਰੋਮੰਡਲਾਂ ਫਿਰਦੀਆਂ ਨੇ, ਬਹੁਤ ਕੋਰੋਮੰਡਲਾਂ ਨੇ, ਸ਼੍ਰੀ ਰਾਮ ਨੇ, ਲੋਕ ਕਹਿੰਦੇ ਸ਼੍ਰੀ ਰਾਮ ਆਹ ਚੱਕੋ ਜੀ, ਆਹ ਚੱਕੋ ਜੀ ਸ਼੍ਰੀ ਰਾਮ ਦੀ ਹੈ। ਉਹ ਕੀ ਕਹਿੰਦੇ ਨੇ ਬਸ ਵੀ ਆਹ ਸ਼੍ਰੀ ਰਾਮ ਹੈ। ਉਹ ਭਲੇ ਮਾਨਸ ਇਹ ਨਹੀਂ ਦੱਸਦੇ ਜੀ ਵੀ ਇਹ ਸ਼੍ਰੀ ਰਾਮ ਕਿਹੜੀ ਹੈ। ਉਹ ਮੰਨ ਲਓ ਲੋ ਵੈਰਾਈਟੀ, ਮੰਨ ਲਓ ਆਪਦਾ ਨਾਂ ਕਾਪੀ ਕਰਕੇ ਸ਼੍ਰੀ ਰਾਮ ਦਾ ਉਹ ਵੇਚੀ ਜਾਂਦੇ ਨੇ, ਰੇਟ ਸ਼੍ਰੀ ਰਾਮ ਵਾਲੀ ਲਾਈ ਜਾਂਦੇ ਨੇ। ਵੀ ਇਸੇ ਗੱਲ ਦਾ ਜੀ ਜ਼ਿਮੀਂਦਾਰ ਨੂੰ ਵੀ ਤੁਸੀਂ ਜੇ ਸ਼੍ਰੀ ਰਾਮ ਦੀ ਜਾਂ ਕਿਸੇ ਵੀ ਕੰਪਨੀ ਦੀ ਉਹਦੀ ਤੁਸੀਂ ਪਛਾਣ ਕਰਿਆ ਕਰੋ। ਜਿਵੇਂ ਆਹ ਸ਼੍ਰੀ ਰਾਮ, ਇਹ ਅਸਲੀ ਸ਼੍ਰੀ ਰਾਮ ਹੈ ਜੀ, ਆਹ ਬੱਲੀ ਦਾ ਨਿਸ਼ਾਨ ਹੈ, ਸ਼੍ਰੀ ਰਾਮ ਇਹਦਾ ਨਾਮ ਹੈਗਾ। ਆਹ ਦੇਖੋ DS Shri Ram fertiliser.
ਇਹ ਕੰਪਨੀ ਦਾ ਐਡਰੈਸ ਬਕਾਇਦਾ ਹੁੰਦਾ ਵੀ ਜੇ ਸ਼੍ਰੀ ਰਾਮ ਦੀ ਇਹਦੀ ਵੀ ਕਾਪੀ ਕਰ ਲੂਗਾ, ਇਹਦੀ ਕਾਪੀ ਨਹੀਂ ਕਰ ਸਕਦਾ ਕੋਈ ਹੋਰ, ਇਹਦੀ ਐਡਰੈਸ ਦੀ ਕਾਪੀ ਨਹੀਂ ਕਰ ਸਕਦਾ।
ਹਾਂ, ਇਹਦੀ ਨਹੀਂ ਕਰ ਸਕਦਾ ਜੀ, ਕਾਪੀ ਨਹੀਂ ਕਰ ਸਕਦਾ। ਇਸ ਲਈ ਵੀ ਤੁਸੀਂ ਜੇ ਕੋਈ ਕੰਪਨੀ ਤੁਹਾਨੂੰ ਕਹਿੰਦਾ ਵੀ ਆਹ ਫਲਾਣੀ ਹੈ, ਸ਼੍ਰੀ ਰਾਮ ਹੈ, ਇਹ ਕੁਰਮ, ਵੀ ਉਹ ਕਿਹੜੀ ਹੈ ਇਹ ਪਛਾਣ ਕੇ ਲਿਆ ਕਰੋ। ਤੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬ੍ਰਾਂਡ ਪਾਓ, ਵਧੀਆ ਦਵਾਈ ਵਰਤੋ, ਵਧੀਆ ਦਵਾਈ ਵਰਤੋਂਗੇ ਤੁਹਾਡਾ ਝਾੜ ਵੀ ਵਧੀਆ ਰਹੂਗਾ, ਫਸਲ ਵੀ ਵਧੀਆ ਰਹੂ ਤੇ ਤੁਹਾਡੀ ਜ਼ਮੀਨ ਵੀ ਬਚੀ ਰਹੂ।
ਤੇ ਨਗਦ ਲਓ, ਜਿੰਨੇ ਪੈਸੇ ਵੱਟੋਗੇ ਉਹ ਤੁਹਾਡੀ ਜੇਬ 'ਚ ਰਹਿਣਗੇ।
ਹਾਂ, ਤੇ ਤੁਹਾਡਾ ਬਹੁਤ ਫਾਇਦਾ ਹੋਊਗਾ ਜੀ। ਜੇ ਤੁਸੀਂ 50,000 ਦੀ ਦਵਾਈ ਪਾਉਂਦੇ ਹੋ ਉਧਾਰ 'ਚ, ਤਾਂ ਸਾਡੇ ਲਵੋ ਉਹ 20,000 'ਚ ਅਸੀਂ ਤੁਹਾਡਾ ਸਾਰ ਦਾਂਗੇ, ਇੰਨਾ ਫਰਕ ਪੈ ਜਾਊਗਾ। ਤੂੰ ਦੇਖ ਲਓ ਵੀ ਕਿੰਨੇ ਰੁਪਈਆਂ ਦਾ ਵਿਆਜ ਨਿਕਲ ਗਿਆ। ਤੁਸੀਂ ਆੜ੍ਹਤੀਏ ਤੋਂ 50,000 ਰੁਪਈਆ ਦਵਾਈ ਵਾਸਤੇ ਵੱਧ ਚੱਕੋ, ਉਹ ਤੋਂ ਰੁਪਈਏ ਦਾ ਵਿਆਜ ਦਿਓ, ਦਵਾਈਆਂ ਕੈਸ਼ ਖਰੀਦੋ। ਸਾਡੀ ਬੇਨਤੀ ਇਹ ਹੈ।
ਵਾਹ, ਕੀ ਬਾਤ ਆ।
ਇਹ ਜ਼ਿਮੀਂਦਾਰ ਨੂੰ ਸਮਝਣਾ ਪੈਣਾ ਜੀ ਇਹ ਗੱਲ ਦਾ। ਉਹ ਜ਼ਿਮੀਂਦਾਰ ਕੀ ਕਹਿੰਦਾ ਵੀ ਯਾਰ ਉਧਾਰ 'ਚ ਚੱਲੀ ਜਾਂਦਾ, ਇਹ ਉਧਾਰ 'ਚ ਚੱਲੀ ਨਹੀਂ, ਤੁਹਾਡੀ ਜੇਬ ਖਾਲੀ ਹੋਈ ਜਾਂਦੀ ਹੈ।
ਹੂੰ
ਇਹੀ ਚੀਜ਼ਾਂ ਕਿਰਸ ਵਾਲੀਆਂ ਨੇ, ਬਸ ਇਹ ਕਿਰਸ ਕਰਿਆ ਕਰੋ, ਨਗਦ ਖਰੀਦਿਆ ਕਰੋ, ਆੜ੍ਹਤੀ ਨੂੰ 1 ਰੁਪਈਏ ਦਾ ਵਿਆਜ ਦਿਓ ਵੀ ਸਾਨੂੰ 50,000 ਰੁਪਈਆ ਵੱਧ ਐਡਵਾਂਸ ਫੜ ਲਓ ਛੇਵੇਂ ਮਹੀਨੇ, ਬਸ ਟੌਰ ਨਾਲ ਰਹੋ।
ਹੂੰ ਤੇ ਟੌਰ ਨਾ ਰਹੋ।
ਤੇ ਐਂ ਲਓ ਵੀ ਆ ਚੱਕ ਪੈਸੇ, ਦਵਾਈ ਦੇ ਸਾਨੂੰ ਰੇਟ ਨਾਲ, ਬ੍ਰਾਂਡ ਦੇ, ਵਧੀਆ ਦਵਾਈ ਦੇ, ਆ ਚੱਕ ਪੈਸੇ, ਅਗਲਾ ਵੀ ਸੰਤੁਸ਼ਟ ਹੋ ਜਾਂਦਾ ਜੀ।
ਹੂੰ
ਨਾਲੇ ਤੁਹਾਨੂੰ ਨਹੀਂ ਟੈਨਸ਼ਨ ਵੀ ਫਲਾਣੇ ਦੇ ਦੇਣੇ ਨੇ, ਫਲਾਣੇ ਦੇ ਨੇ, ਇੱਕ ਟੋਕ ਹੈ ਵੀ ਛੇਵੇਂ ਮਹੀਨੇ ਜਿਵੇਂ ਆੜ੍ਹਤੀ ਦਾ ਦਾਣਾ 2 ਲੱਖ ਦੇਣਾ, ਉੱਥੇ ਕਟਾ ਦੇਣਾ, ਗੱਲ ਖਤਮ।
ਹੂੰ ਹੂੰ।
ਠੀਕ ਹੈ ਜੀ।